ਲਗਾਤਾਰ ਜਿਹੜੇ ਖੇਡ ਸਟੇਡੀਅਮ ਹੈ, ਉਹਨਾਂ ਦੇ ਉਦਘਾਟਨ ਕੀਤੇ ਜਾ ਰਹੇ ਆ। ਸਮੁੱਚੇ ਪੰਜਾਬ ਦੇ ਅੰਦਰ 3000 ਖੇਡ ਸਟੇਡੀਅਮਾਂ ਦੀ ਉਸਾਰੀ ਕੀਤੀ ਜਾ ਰਹੀ ਹੈ 1100 ਕਰੋੜ ਰੁਪਏ ਦੀ ਲਾਗਤ ਦੇ ਨਾਲ। ਸੋ ਉਹਦੇ ਵਿੱਚੋਂ 30 ਸਟੇਡੀਅਮ ਹਲਕਾ ਭੋਆ ਨੂੰ ਮਿਲੇ ਆ। ਸੋ ਹਰ ਸਟੇਡੀਅਮ ਦੇ ਉੱਤੇ 30 ਲੱਖ ਰੁਪਈਆ ਖਰਚ ਹੋਣਾ। ਸੋ ਇਹ 10 ਕਰੋੜ ਰੁਪਈਆ ਮੇਰੇ ਹਲਕਾ ਭੋਆ ਨੂੰ ਮਿਲਿਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਜੀ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਬੜੇ ਖੁੱਲ੍ਹੇ ਮਨ ਦੇ ਨਾਲ ਸਾਨੂੰ ਪੈਸੇ ਦਿੱਤੇ ਆ। ਸੋ ਮੈਂ ਪਿੰਡ ਬਕਨੌਰ, ਪਿੰਡ ਪੱਖੋ ਚੱਕ, ਪਿੰਡ ਰਤਨਗੜ੍ਹ, ਪਿੰਡ ਧੋਬੜਾ ਤੇ ਹੁਣ ਮੈਂ ਚਸ਼ਮਾ ਦੇ ਅੰਦਰ ਖੇਡ ਸਟੇਡੀਅਮ ਦਾ ਉਦਘਾਟਨ ਕੀਤਾ। ਸੋ ਅੱਜ ਪੰਜ ਖੇਡ ਸਟੇਡੀਅਮਾਂ ਦੀ ਉਸਾਰੀ ਦਾ ਕੰਮ ਆਰੰਭ ਕਰਾ ਕੇ ਔਰ ਬਹੁਤ ਜਲਦੀ ਜਿਹੜੇ ਖੇਡ ਸਟੇਡੀਅਮ ਨੇ, ਇਹ ਲੋਕਾਂ ਦੀ ਝੋਲੀ 'ਚ ਪਾਵਾਂਗੇ, ਸਮਰਪਿਤ ਕਰਾਂਗੇ।